ਜੀ, Punjab Today News ਤੇ ਆਪ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ। ਤਰਨਤਾਰਨ ਦੇ ਲਾਅ ਕਾਲਜ ਵਿੱਚ ਵਿਦਿਆਰਥੀ ਨੇ ਵਿਦਿਆਰਥੀ ਗੋਲੀ ਮਾਰ ਕੇ ਕੀਤਾ ਕਤਲ, ਮਾਂ ਨੇ ਕਿਹਾ ਬੇਟੀ ਨੇ ਪਿਤਾ ਦੀ ਇੱਜ਼ਤ ਰੱਖੀ। ਤਰਨਤਾਰਨ ਵਿੱਚ ਇੱਕ ਲਾਅ ਕਾਲਜ ਦੀ ਵਿਦਿਆਰਥਣ ਸੰਦੀਪ ਕੌਰ, ਜਿਸ ਨੂੰ ਸਿਰ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਦੀ ਮਾਂ ਨੇ ਕੁਝ ਨਵੇਂ ਖੁਲਾਸੇ ਕੀਤੇ ਹਨ। ਹਰਜਿੰਦਰ ਕੌਰ ਦਾ ਕਹਿਣਾ ਹੈ ਕਿ ਦੋਸ਼ੀ ਪ੍ਰਿੰਸ ਰਾਜ ਸਿੰਘ ਲੰਮੇ ਸਮੇਂ ਤੋਂ ਉਸ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਸੰਦੀਪ ਦੇ ਦੋਸਤ ਨੇ ਵੀ ਉਸ ਨੂੰ ਵਾਰ-ਵਾਰ ਫੋਨ ਕੀਤਾ। ਮਾਂ ਨੇ ਦੱਸਿਆ ਕਿ 8 ਫਰਵਰੀ ਨੂੰ ਪ੍ਰਪੋਜ਼ ਡੇ ਤੇ ਪ੍ਰਿੰਸ ਨੇ ਸੰਦੀਪ ਨੂੰ ਪ੍ਰਪੋਜ਼ ਕੀਤਾ ਤੇ ਪਰ ਸੰਦੀਪ ਨੇ ਇਨਕਾਰ ਕਰ ਦਿੱਤਾ। ਮੇਰੀ ਧੀ ਆਪਣੇ ਪਿਤਾ ਦੀ ਇੱਜ਼ਤ ਤੇ ਮਾਨ ਮਰਿਆਦਾ ਬਣਾਈ ਰੱਖਣਾ ਚਾਹੁੰਦੀ ਸੀ। ਅਗਲੇ ਦਿਨ ਸੰਦੀਪ ਦੇ ਦੋਸਤ ਨੇ ਵੀ ਦੋਵਾਂ ਵਿੱਚ ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ। ਅਖੀਰ ਸਮੇਂ ਤੇ ਉਹ ਸੰਦੀਪ ਅਤੇ ਪ੍ਰਿੰਸ ਨਾਲ ਕਲਾਸਰੂਮ ਵਿੱਚ ਸੀ। ਜਦੋਂ ਸੰਦੀਪ ਨੇ ਇਨਕਾਰ ਕਰ ਦਿੱਤਾ ਤਾਂ ਪ੍ਰਿੰਸ ਨੇ ਸੰਦੀਪ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ, ਫਿਰ ਖੁਦਕੁਸ਼ੀ ਕਰ ਲਈ। ਇਹ ਧਿਆਨ ਦੇਣ ਯੋਗ ਹੈ ਕਿ ਸੋਮਵਾਰ ਸਵੇਰੇ ਲਾਅ ਕਾਲਜ ਦੀ ਪਹਿਲੇ ਸਾਲ ਦੀ ਵਿਦਿਆਰਥਣ ਸੰਦੀਪ ਕੌਰ ਨੂੰ ਉਸ ਦੇ ਸਹਿਪਾਠੀ ਪ੍ਰਿੰਸ ਰਾਜ ਨੇ ਕਲਾਸਰੂਮ ਵਿੱਚ ਗੋਲੀ ਮਾਰ ਦਿੱਤੀ। ਇਸ ਤੋਂ ਤੁਰੰਤ ਬਾਅਦ ਉਸ ਨੇ ਆਪਣੇ ਕਨਪਟੀ ਵਿੱਚ ਪਿਸਤੌਲ ਰੱਖ ਕੇ ਗੋਲੀ ਚਲਾ ਦਿੱਤੀ ਤੇ ਘਟਨਾ ਤੇ ਸੀਸੀਟੀਵੀ ਫੁਟੇਜ ਦੇ ਸਾਹਮਣੇ ਆਈ ਹੈ। ਘਟਨਾ ਤੋਂ ਬਾਅਦ ਸੰਦੀਪ ਦੀ ਮਾਂ ਨੇ ਹਰਜਿੰਦਰ ਕੌਰ ਨੇ ਕਿਹਾ ਕਿ ਮੇਰਾ ਇੱਕ ਪੁੱਤਰ ਤੇ ਸੱਤ ਧੀਆਂ ਹਨ। ਮੇਰੇ ਪਤੀ ਦਾ ਦੇਹਾਂਤ ਹੋ ਗਿਆ ਹੈ। ਮੈਂ ਮਜ਼ਦੂਰ ਵਜੋਂ ਕੰਮ ਕਰਕੇ ਆਪਣੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਰਹੀ ਹਾਂ ਤੇ ਸੰਦੀਪ ਦੂਜੀ ਵੱਡੀ ਧੀ ਸੀ। ਹਰਜਿੰਦਰ ਕੌਰ ਨੇ ਕਿਹਾ ਕਿ ਮੇਰੀਆਂ ਦੋਵੇਂ ਧੀਆਂ ਪੜ੍ਹ ਰਹੀਆਂ ਸਨ ਅਤੇ ਕਾਲਜ ਜਾ ਰਹੀਆਂ ਸਨ। ਮੇਰੇ ਪਤੀ ਤੋਂ ਮੌਤ, ਮੈਂ ਉਹਨਾਂ ਨੂੰ ਬਹੁਤ ਮੁਸ਼ਕਲ ਨਾਲ ਪਾਲਿਆ ਤੇ ਪਰਿਵਾਰ ਦੀ ਜ਼ਿੰਮੇਵਾਰੀ ਲਈ। ਸਾਡਾ ਪਰਿਵਾਰ ਬਹੁਤ ਗਰੀਬ ਹੈ, ਘਰ ਵਿੱਚ ਕੋਈ ਹੋਰ ਸਹਾਰਾ ਨਹੀਂ ਹੈ। ਇਸ ਦੇ ਬਾਵਜੂਦ ਮੇਰੀਆਂ ਧੀਆਂ ਆਪਣੇ ਪਿਤਾ ਦੀ ਇੱਜ਼ਤ ਅਤੇ ਮਾਣ ਬਣਾਈ ਰੱਖਣਾ ਚਾਹੁੰਦੀਆਂ ਹਨ। ਉਸ ਨੇ ਕਿਹਾ ਕਿ ਸੰਦੀਪ ਦੀ ਮੰਗਣੀ ਤੈਅ ਹੋ ਗਈ ਸੀ ਤੇ ਅਸੀਂ ਧਿਆਨ ਨਾਲ ਸੋਚ ਵਿਚਾਰ ਕਰਨ ਤੋਂ ਬਾਅਦ ਵਿਆਹ ਦਾ ਫੈਸਲਾ ਕੀਤਾ ਸੀ ਤੇ ਮੇਰੀ ਧੀ ਨੇ ਇਹ ਵੀ ਕਿਹਾ ਸੀ ਕਿ ਉਹ ਜਿੱਥੇ ਜਿੱਥੇ ਉਸ ਦੀ ਮਾਂ ਕਹੇਗੀ, ਉੱਥੇ ਹੀ ਵਿਆਹ ਕਰਨ ਲਈ ਸਹਿਮਤ ਹੋਵੇਗੀ। ਮੈਂ ਆਪਣੇ ਪਿਤਾ ਦੀ ਪੱਗ ਨੂੰ ਦਾਗ ਨਹੀਂ ਕਰਨਾ ਚਾਹੁੰਦੀ। ਹਰਜਿੰਦਰ ਕੌਰ ਨੇ ਕਿਹਾ ਕਿ ਇੱਕ ਦਿਨ ਉਹ ਮੁੰਡਾ ਪ੍ਰਿੰਸ ਸਾਡੇ ਘਰ ਆਇਆ। ਉਹ ਆਇਆ ਤੇ ਕਿਹਾ ਕਿ ਉਸ ਨੂੰ ਨੋਟ ਲੈਣ ਦੀ ਲੋੜ ਹੈ। ਸੰਦੀਪ ਕਿਸੇ ਕੰਮ ਲਈ ਬਾਹਰ ਗਿਆ ਹੋਇਆ ਸੀ। ਉਸ ਸਮੇਂ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਮੁੰਡਾ ਮੇਰੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਅਤੇ ਧਮਕੀਆਂ ਵੀ ਦੇ ਰਿਹਾ ਸੀ। ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਸਨੇ ਉਸ ਦੀ ਕਾਲਜ ਵਿੱਚ ਧਮਕੀ ਦਿੱਤੀ, ਕਿਹਾ ਕਿ ਜੇਕਰ ਉਸਨੇ ਉਸ ਨਾਲ ਗੱਲ ਨਹੀਂ ਕੀਤੀ ਤਾਂ ਉਸ ਨੂੰ ਗੋਲੀ ਮਾਰ ਦੇਵੇਗਾ। ਮ੍ਰਿਤਕ ਦੀ ਮਾਂ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਵਿੱਚ ਇੱਕ ਕੁੜੀ ਸੰਦੀਪ ਕੌਰ ਨੂੰ ਕਲਾਸਰੂਮ ਦੇ ਪਿੱਛੇ ਖਿੱਚਦੀ ਹੋਈ ਦਿਖਾਈ ਦਿੰਦੀ ਹੈ ਤੇ ਉਹ ਕੁੜੀ ਵੀ ਸੰਦੀਪ ਨੂੰ ਵਾਰ-ਵਾਰ ਫੋਨ ਕਰਦੀ ਹੈ।
ਅੱਜ ਸਾਡੇ ਨਾਲ ਜੋ ਹੋਇਆ, ਉਹ ਬਹੁਤ ਗਲਤ ਹੈ। ਮੇਰੀ ਧੀ ਨੇ ਹਮੇਸ਼ਾ ਪਰਿਵਾਰ ਦਾ ਸਤਿਕਾਰ ਕੀਤਾ। ਤੇ ਹਰਜਿੰਦਰ ਕੌਰ ਨੇ ਕਿਹਾ ਕਿ ਪ੍ਰਿੰਸ ਵਾਰ-ਵਾਰ ਸੰਦੀਪ ਨੂੰ ਪ੍ਰਸਤਾਵ ਦਿੰਦਾ ਸੀ, ਪਰ ਸੰਦੀਪ ਨੇ ਇਨਕਾਰ ਕਰ ਦਿੱਤਾ। ਉਸ ਨੇ ਘਟਨਾ ਤੋਂ ਇੱਕ ਦਿਨ ਪਹਿਲਾਂ ਉਸ ਨੂੰ ਪ੍ਰਸਤਾਵ ਦਿੱਤਾ, ਫਿਰ ਵੀ ਸੰਦੀਪ ਨੇ ਇਨਕਾਰ ਕਰ ਦਿੱਤਾ। ਇਸ ਲਈ ਉਸ ਨੇ ਅੱਜ ਉਸ ਨੂੰ ਗੋਲੀ ਮਾਰ ਦਿੱਤੀ। ਕਤਲ ਨਾਲ ਸੰਬੰਧਿਤ ਕਲਾਸਰੂਮ ਦੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਤੇ ਸੋਮਵਾਰ ਨੂੰ ਸਵੇਰੇ 9:16 ਤੇ ਸਾਰੇ ਵਿਦਿਆਰਥੀ ਕਲਾਸਰੂਮ ਵਿੱਚ ਘੁੰਮ ਰਹੇ ਸਨ ਤੇ ਇਸੇ ਦੌਰਾਨ ਸੰਦੀਪ ਕੌਰ ਆਪਣੀ ਸਹੇਲੀ ਨਾਲ ਪਿਛਲੇ ਬੈਂਚ ਤੇ ਬੈਠੀ ਸੀ ਤੇ ਦੋਸ਼ੀ ਨੌਜਵਾਨ ਵੀ ਉੱਥੇ ਆ ਕੇ ਬੈਠ ਗਿਆ। ਕੁਝ ਗੱਲਬਾਤ ਹੋਈ ਤੇ ਨੌਜਵਾਨ ਉੱਠਿਆ ਤੇ ਫਿਰ ਆਪਣੇ ਬੈਗ ਵਿੱਚੋਂ ਪਿਸਤੌਲ ਕੱਢੀ ਤੇ ਫਿਰ ਉਸਨੇ ਸੰਦੀਪ ਦੇ ਸਿਰ ਤੇ ਪਿਸਤੌਲ ਤਾਣੀ ਅਤੇ ਉਸ ਨੂੰ ਗੋਲੀ ਮਾਰ ਦਿੱਤੀ। ਵਿਦਿਆਰਥੀ ਤੁਰੰਤ ਡਿੱਗ ਪਿਆ ਤੇ ਨੇੜੇ ਖੜ੍ਹਾ ਉਸ ਦਾ ਦੋਸਤ ਹੈਰਾਨ ਰਹਿ ਗਿਆ, ਜਦੋਂ ਪ੍ਰਿੰਸ ਰਾਜ ਨੇ ਪਿਸਤੌਲ ਰੀਲੋਡ ਕੀਤਾ ਤੇ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ ਤੇ ਉਹ ਸੰਦੀਪ ਦਾ ਸਮਰਥਨ ਕਰਨ ਲਈ ਹੇਠਾਂ ਝੁਕੀ। ਪੁਆਇੰਟ ਬਲੈਂਕ ਰੇਂਜ ਤੋਂ ਗੋਲੀ ਚੱਲਣ ਕਾਰਨ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਗਈ। ਧੰਨਵਾਦ ਜੀ ਖਬਰਾਂ ਜੁੜਨ ਲਈ। ਖਬਰਾਂ ਨਾਲ ਜੁੜੇ ਰਹੋ, ਖਬਰਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।